ਦਰਵਾਜ਼ਾ ਖੋਲੋ, ਸਾਂਝ ਆਈ ਆਂ। ਖੋਲੋ, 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 ਖੋਲੋ ਨਾ, ਖੋਲੋ ਨਾ।
ਹਾਏ ਹਾਏ, ਪਤਾ ਨਹੀਂ ਕੌਣ ਆ ਗਿਆ ਵਾ। ਲੋਕਾਂ ਦੇ ਨਿਆਣੇ ਦੁਪਹਿਰੇ ਸੁੱਤੇ ਹੁੰਦੇ ਆ ਤੇ ਇਹ ਘਰ ਘਰ ਫਿਰਦੀ ਰਹਿੰਦੀ ਆ। ਆ ਸਾਂਝ ਆਈ ਆ।
ਹਾਂ।
ਸਤਿ ਸ੍ਰੀ ਅਕਾਲ ਬੁਲਾ ਲਿਆ ਕਰ ਕਿਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ, ਠੀਕ ਆ?
ਠੀਕ ਆ।
ਕਿੱਧਰ ਆਏ ਹੋ?
ਮੈਂ ਮੈਂ ਇੱਥੇ ਕੀ ਲੈ ਕੇ ਆਇਆ।
ਸਾਡੇ ਵਾਸਤੇ ਕੀ ਲੈ ਕੇ ਆਏ ਹੋ? ਪਿਸਤੌਲ ਲੈ ਕੇ ਆਏ ਹੋ?
ਹਾਂ।
ਨਹੀਂ, ਤੂੰ ਘਰੇ ਵੀ ਕਿਤੇ ਟਿਕ ਜਿਆ ਕਰ, ਘਰ ਘਰ ਫਿਰਦੀ ਰਹਿਨੀ ਏ।
ਠੀਕ ਆ।
ਬਹਿ ਜਾ, ਹੁਣ ਤੈਨੂੰ ਕੁਛ ਪਿਆਨੇ ਆ। ਕੀ ਪੀਣਾ ਈ?
ਜੂਸ।
ਜੂਸ ਪਿਆਨੀ, ਰੁਕ ਜਾ।
ਕਲਰਫੁਲ।
ਕਲਰਫੁਲ ਹੀ ਪਿਆਵਾਂਗੇ ਭੈਣਾ।
ਖਾਵਾ ਇੱਧਰ ਵਾਲੇ।
ਜਦੋਂ ਸਾਡੇ ਨਿਆਣੇ ਤੁਹਾਡੇ ਘਰ ਜਾਂਦੇ, ਤੇਰੀ ਮੰਮੀ ਤੇ ਕਿਤੇ ਪੁੱਛਦੀ ਨਹੀਂ ਆ।
ਠੀਕ ਆ, ਠੀਕ ਆ।
ਕੀ ਆ, ਦੁਪਹਿਰੇ ਆ ਵੜੀ ਆ। ਆ ਲੈ ਭੈਣਾ, ਜੂਸ ਪੀ ਲੈ।
ਇਹ ਕੱਪ ਨਹੀਂ ਹੈਗੀਆਂ।
ਨਹੀਂ, ਕੱਪ ਕਿੱਥੋਂ ਹੈਣੇ ਆ? ਸਾਰੇ ਕੱਪ ਤੇ ਭਾਂਡੇ ਤੇ ਤੁਹਾਡੇ ਨਿਆਣੇ ਚੁੱਕ ਕੇ ਲੈ ਜਾਂਦੇ ਆ।
ਅਸੀਂ ਥੋੜੀ ਚੁੱਕ ਕੇ ਲੈ ਕੇ ਗਏ ਆ।
ਕਿਉਂ, ਤੁਸੀਂ ਜਦੋਂ ਸਾਡੇ ਘਰ ਲੰਗਰ ਸੀ ਤੇ ਤੁਸੀਂ ਸਾਡੇ ਘਰੋਂ ਭਾਂਡੇ ਨਹੀਂ ਚੁੱਕ ਕੇ ਖੜੇ?
ਅਸੀਂ ਨਹੀਂ ਚੁੱਕ ਕੇ ਖੜੇ।
ਜਦੋਂ ਦਾਲ ਪਵਾ ਕੇ ਲੈ ਕੇ ਗਏ, ਡੋਂਗੇ ਮੋੜੇ ਅੱਜ ਤੱਕ? ਮੋੜੇ ਨਹੀਂ ਤੁਸੀਂ, ਡੋਂਗੇ ਵੀ ਨਹੀਂ ਮੋੜੇ, ਪਲੇਟਾਂ ਵੀ ਨਹੀਂ ਮੋੜੇ। ਸਾਡੇ ਸਾਰੇ ਭਾਂਡੇ ਤੇ ਤੁਸੀਂ ਚੁੱਕ ਚੁੱਕ ਲੈ ਜਾਂਦੇ ਹੋ। ਪੰਜੀ ਚਮਚੇ ਹੀ ਸਾਡੇ ਘਰ ਤੇ ਦੋ ਚਮਚੇ ਰਹਿ ਗਏ ਆ। ਸਾਰੇ ਭਾਂਡੇ ਤੁਸੀਂ ਚੁੱਕ ਕੇ ਲੈ ਗਏ ਸਾਡੇ।
ਤੇ ਪਾਪਾ ਲੈ ਕੇ ਆਏ ਸੀ ਕੈਨੇਡਾ ਤੋਂ।
ਕੀ ਲੈ ਕੇ ਆਏ ਕੈਨੇਡਾ ਤੋਂ?
ਚਮਚੇ।
ਹੂੰ, ਚਮਚੇ ਲੈ ਕੇ ਆਏ। ਲੋਕਾਂ ਦੇ ਪਾਪਾ ਪਤਾ ਨਹੀਂ ਕੀ ਕੀ ਲੈ ਕੇ ਆਉਂਦੇ, ਤੇਰੇ ਪਾਪਾ ਕੀ ਲੈ ਕੇ ਆਏ? ਚਮਚੇ?
ਹਾਂ।
ਲੋਕਾਂ ਦੇ ਪਾਪਾ ਲੈਪਟਾਪ ਲਿਆਂਦੇ, ਆਈਫੋਨ ਲਿਆਂਦੇ, ਤੇਰੇ ਪਾਪਾ ਕੀ ਲੈ ਕੇ ਆਏ? ਚਮਚੇ ਲੈ ਕੇ ਆਏ। ਤੇ ਜਾ ਹੁਣ ਆਪਣੇ ਘਰ, ਕੇ ਸਿਰ ਹੀ ਖਾਈ ਜਾਏਂਗੀ? ਜਾ, ਦੌੜ ਜਾ ਆਪਣੇ ਘਰ।
ਚੱਲੀ ਆ, ਮੁੜ ਕੇ ਨਹੀਂ ਆਂਦੀ।
ਮੇਰੀ ਗੱਲ ਸੁਣ, ਦੁਪਹਿਰਾਂ ਨੂੰ ਨਾ ਨਿਆਣਿਆਂ ਨੇ ਸੋਣਾ ਹੁੰਦਾ ਵਾ, ਐਵੇਂ ਘਰ ਘਰ ਨਾ ਫਿਰਿਆ ਕਰ। ਚੱਲ ਜਾ ਆਪਣੇ ਘਰ, ਦੌੜ ਜਾ।
ਠੀਕ ਆ।
ਇਹਦੀ ਮੰਮੀ ਵੀ ਇਹਨੂੰ ਡਾਂਟ ਕੇ ਨਹੀਂ ਰੱਖਦੀ, ਆ ਜਾਂਦੀ ਹੈ ਸਿਰ ਖਾਣ ਵਾਸਤੇ।
ਗਈ।
ਆਂਟੀ ਘਰ ਗਈ ਸੀ।
ਕੀ ਕਰਨ ਗਈ ਆਂਟੀ ਘਰੇ?
ਖੇਡਣ ਗਈ ਸੀ।
ਤੈਨੂੰ ਪਤਾ ਉਹ ਨਹੀਂ ਚੰਗੀ ਹੈਗੀ ਆਂਟੀ, ਤੈਨੂੰ ਖਾਣ ਪੈਂਦੇ ਆ।
ਮੈਂ ਕਾਕੇ ਨਾਲ ਖੇਡਣ ਗਈ ਸੀ।
ਝਿੜਕਦੇ ਆ ਉਹ। ਹੈਂ?
ਕਾਕੇ ਨਾਲ ਖੇਡਣ ਗਈ ਉਹਨਾਂ।
ਤੇ ਤੈਨੂੰ ਵੀ ਰੱਬ ਨੇ ਵੀਰੇ ਦਿੱਤਾ ਨਾ, ਉਹਦੇ ਨਾਲ ਖੇਡਿਆ ਕਰ। ਉਹ ਤੇ ਕਿਸੇ ਨੂੰ ਵੀ ਨਹੀਂ ਚੰਗਾ ਜਾਣਦੇ।
ਉਹਦੇ ਕੋਲ ਖਿਡੌਣੇ ਹੈ ਨਹੀਂ ਨਾ।
ਖਿਡੌਣੇ ਤੇ ਫਿਰ ਕੀ ਹੋ ਗਿਆ? ਆਹ ਵੀ ਨਿੱਕਾ ਜਿਹਾ ਵੀਰ ਦਿੱਤਾ ਬਾਬੇ ਨੇ ਖੇਡਣ ਵਾਸਤੇ।
ਉਹਨਾਂ ਕੋਲ ਖਿਡੌਣੇ ਹੈਗੇ ਸੀ ਤਾਂ ਹੀ।
ਤੇ ਤੇਰੇ ਕੋਲ ਨਹੀਂ ਖਿਡੌਣੇ ਘਰੇ?
ਨਹੀਂ, ਉਹ ਪੁਰਾਣੇ ਹੋ ਗਿਆ।
ਤੇ ਤੈਨੂੰ ਨਵੇਂ ਲੈ ਦੇਂਗੇ, ਉੱਧਰ ਤੇ ਕਰ ਗਾਲਾਂ ਕੱਢਦੇ ਆ ਸਾਰਿਆਂ ਨੂੰ।
ਠੀਕ ਆ।
ਮੁੜ ਕੇ ਨਹੀਂ ਜਾਣਾ ਉੱਥੇ। ਤੈਨੂੰ ਝਿੜਕਿਆ ਨਾ ਆਂਟੀ ਨੇ?
ਨਹੀਂ।
ਕਿਹਾ ਸੀ ਤੈਨੂੰ ਆਂਟੀ ਨੇ ਕੀ ਕਰਨਾ ਸੀ ਇੱਥੇ? ਕਿਹਾ ਸੀ?
ਨਹੀਂ ਤਾਂ।
ਕਿਹਾ ਸੀ? ਝੂਠ ਬੋਲਦੀ ਆ?
ਨਹੀਂ।
ਨਹੀਂ ਤਾਂ।
ਮੁੜ ਕੇ ਜਾਏਂਗੀ ਅੱਜ?
ਨਹੀਂ।
ਸੌਰੀ ਬੋਲੋ।
ਛੋੜੀ।
ਕੀ ਸੌਰੀ?
ਤੈਨੂੰ ਬੋਲਣ ਦਿਆਂ।
ਕੀ ਕੀ ਸੌਰੀ?
ਛੋੜੀ।
ਉਹ ਤੇ ਜਾਣਾ ਮੁੜ ਕੇ?
ਨਹੀਂ।
ਕਿਆ ਸੌਰੀ ਮੁੜ ਕੇ ਨਹੀਂ ਜਾਂਦੀ?
ਛੋੜੀ ਮੁੜ ਕੇ ਨਹੀਂ ਜਾਂਦੀ। ਮਮਾ, ਉਹ ਕਹਿੰਦੇ ਤੁਹਾਡੇ ਭਾਂਡੇ ਚੁੱਕ ਕੇ ਲੈ ਗਏ ਸੀ।
ਕਿਹੜੇ ਭਾਂਡੇ ਲਿਆਂਦੇ ਸੀ ਉਹਨਾਂ ਦੇ? ਕੀ ਕਹਿੰਦੇ ਸੀ?
ਕੱਪ, ਚਮਚੇ।
ਕਿਆ ਸਾਡੇ ਘਰ ਸਾਡੇ ਘਰ ਹੈ ਨਹੀਂ ਕੱਪ ਚਮਚੇ, ਉਹਨਾਂ ਦੇ ਲਿਆਉਣੇ ਚੁੱਕ ਕੇ ਆਈ? ਕਿਆ ਸਾਡੇ ਘਰ ਬਾਹਰੋਂ ਆਉਂਦੇ ਆ?
ਹਰ ਘਰ ਬਾਹਰੋਂ ਆਉਂਦੇ ਆ।
ਤੂੰ ਆਂਟੀ ਨੂੰ ਕਹਿਣਾ ਸੀ ਨਾ, ਸਾਡੇ ਘਰ ਬਾਹਰੋਂ ਆਉਂਦੇ ਕੱਪ ਚਮਚੇ।
ਹਰ ਘਰ ਬਾਹਰੋਂ ਆਉਂਦੇ ਆ ਕੱਪ ਚਮਚੇ।
ਆਈ ਕੀ ਤੁਹਾਡੇ ਕਰਨੇ ਆ?
ਆਈ ਕੀ ਤੇਰੇ ਕਰਨੇ ਆ?
ਆ ਸਾਡੇ ਚੁੱਕੇਗਾ, ਤੁਸੀਂ ਲੈ ਗਏ ਸਾਰੇ।
ਹੱਡ ਚੁੱਕ ਕੇ ਤੇ ਇਸ਼ਾਰੇ ਲੈ ਗਏ।
ਸਾਂਝੇ ਸੁਣ ਕੇ ਹੀ ਆ ਗਈ ਆ ਕਿ ਸੁਣਾ ਕੇ ਵੀ ਆਈ ਆਂਟੀ ਨੂੰ ਕੁਛ?
ਸੁਣਾ ਕੇ ਵੀ ਆਈ ਆਂ।
ਕੀ ਸੁਣਾਇਆ ਸੀ?
ਦਿੱਤੇ ਮੈਂ ਚਾਹ ਸੁਣਾ ਕੇ ਆਈ ਆਂ।
ਕੀ ਕਿਹਾ ਸੀ ਆਂਟੀ ਨੂੰ? ਆਂਟੀ ਨੂੰ ਕਿਹਾ ਸੀ ਕਿ ਮੇਰੇ ਪਾਪਾ ਚੀਜ਼ਾਂ ਬਾਹਰੋਂ ਭੇਜਦੇ ਆ?
ਹਾਂ।
ਕਿੱਦਾਂ ਕਿਹਾ ਸੀ?
ਆਂਟੀ, ਪਾਪਾ ਮੇਰੇ ਬਾਹਰੋਂ ਚੀਜ਼ੀ ਭੇਜਦੇ ਆ।
ਚਮਚਿਆਂ ਵੱਲੋਂ ਤੇ ਭਾਂਡਿਆਂ ਵੱਲੋਂ ਕਿਹਾ ਸੀ?
ਹਾਂ।
ਕੀ ਕਿਹਾ ਸੀ?
ਚਮਚੇ ਭਾਂਡੇ ਡੈਡੀ ਨਹੀਂ ਭੇਜਦੇ, ਪਾਪਾ ਭੇਜਦੇ ਆ।
ਕਿੱਥੋਂ ਭੇਜਦੇ ਪਾਪਾ?
ਕੈਨੇਡਾ ਤੇ।
ਠੀਕ।
ਗੁਰਜੀਤ, ਨੀ ਕਿੱਥੇ ਤੇਰੀ ਮੰਮੀ?
ਹਾਂਜੀ।
ਅੰਦਰ।
ਨਹੀਂ ਤੂੰ ਕੀ ਅੱਧੇ ਦੁਪਹਿਰ ਕੁੜੀ ਨੂੰ ਬਾਹਰ ਘਰ ਛੱਡਦੀ ਐ?
ਤੇ ਫਿਰ ਕੀ ਜੇ ਕੁੜੀ ਚੱਲ ਜਾਂਦੀ ਖੇਡਣ ਤੁਹਾਡੇ ਨਾਲ ਤੇ?
ਲੋਕਾਂ ਦੇ ਨਿਆਣੇ ਸੁੱਤੇ ਹੁੰਦੇ ਤੇ ਤੇਰੀ ਨਿਆ ਕੁੜੀ ਜਿਹੜੀ ਘਰ ਘਰ ਫਿਰਦੀ ਰਹਿੰਦੀ ਐ।
ਤੇ ਫਿਰ ਕੀ ਆ, ਉਹਨੂੰ ਤੇ ਮੂੰਹ ਕਰਨਾ ਫੇਰ ਹੀ ਜਾਂਦੀ ਆ ਉਹ ਕਿਹੜੀ ਗੱਲ ਚੱਲ ਜਾਂਦੀ।
ਸਾਰੀ ਦੁਪਹਿਰ ਨੀਂਦ ਖਰਾਬ ਕਰਕੇ ਰੱਖ ਦਿੱਤੀ ਆ।
ਬਹੁਤ ਨੀਂਦ ਖਰਾਬ ਕਰਦੀ ਤੁਹਾਡੀ ਉਹ।
ਹੋਰ ਕੀ ਆ?
ਨਿਆਣੇ ਹੁੰਦੇ ਵਿਚਾਰੇ ਮੋਹ ਦੇ ਹੁੰਦੇ ਕਿ ਉਹਨਾਂ ਨਾਲ ਖੇਡ ਲਿਆ ਕਰੋ, ਕੁੜੀ ਜਾਂਦੀ ਵਿਚਾਰੀ ਤੇ।
ਆ ਖੇਡ ਲਿਆ ਕਰੋ, ਇਹਨਾਂ ਪਤਾ ਕਿੰਨੀਆਂ ਗੱਲਾਂ ਕਰਦੀ ਆ।
ਕੀ ਕਿਹਾ ਉਹਨਾਂ ਨੇ ਤੂੰ?
ਜੂਸ ਪਿਆਓ।
ਤੇ ਫਿਰ ਕੀ ਹੋ ਗਿਆ ਜੂਸ ਪਿਆ ਤੇ?
ਆਪ ਤੇ ਕਦੀ ਪੀਤਾ ਨਹੀਂ, ਇਹਨੂੰ ਪਿਆਓ ਜੂਸ।
ਤੁਸੀਂ ਨਾ ਵੀ ਅਗਰ ਉਹਨੂੰ ਦਿਆ ਕਰੋ, ਨਿਆਣੀ ਆ ਵਿਚਾਰੀ, ਉਹ ਤੇ ਘਰੇ ਵੀ ਜੂਸ ਪੀਂਦੀ ਆ।
ਆਹ ਵਿਹਲੇ ਆ।
ਆਏ ਆਏ
ਤੁਸੀਂ ਕਹੋ।
ਤੁਸੀਂ ਕੀ ਕਹਿਣ ਡਏ ਸਾਂਝ ਨੂੰ ਕਿ ਤੁਹਾਡੇ ਕੋਲ ਚਮਚੇ ਲੈ ਆਏ ਚੁੱਕ ਕੇ?
ਹਾਏ ਨੀ, ਮੈਂ ਕਦੋਂ ਕਿਹਾ ਸਾਂਝ ਨੂੰ?
ਸਾਰੇ ਦੱਸ, ਕਿਹਾ ਸੀ ਆਂਟੀ ਨੇ?
ਨਹੀਂ, ਮੈਂ ਤੈਨੂੰ ਕਿਹੜੇ ਵੇਲੇ ਕਿਹਾ ਕਿ ਤੁਸੀਂ ਸਾਡੇ ਘਰੋਂ ਚਮਚੇ ਚੁੱਕ ਕੇ ਲੈ ਗਏ ਆਓ?
ਕਹਿੰਦੇ
ਕਹਿਣ ਦੇ ਕਿ ਸਾਡੇ ਕੋਲ ਚਮਚੇ ਨਹੀਂ ਭਲਾ, ਅਸੀਂ ਤੁਹਾਡੇ ਚੁੱਕ ਕੇ ਲਿਆਉਣੇ ਆ।
ਨਹੀਂ, ਮੈਂ ਤੈਨੂੰ ਕਦੋਂ ਕਿਹਾ? ਸਾਡੇ ਘਰ ਨਾ ਆਇਆ ਕਰ, ਜੇ ਨਿੱਕੇ ਨਿੱਕੇ ਗੱਲਾਂ ਆਣ ਕੇ ਮਾਂ ਨੂੰ ਦੱਸਣੀਆਂ ਹੁੰਦੀਆਂ ਤੇ ਸਾਡੇ ਘਰ ਨਾ ਆਇਆ ਕਰ।
ਤੇ ਕਹਿੰਦੇ ਸੀ, ਤੇ ਕਹਿੰਦੇ ਸੀ।
ਮੈਂ ਨਹੀਂ ਕਿਹਾ ਹੈਗਾ।
ਉਹਨੂੰ ਬੋਲੋ।
ਹਾਏ, ਕਿੰਨਾ ਝੂਠ ਬੋ- ਕਿੰਨਾ ਝੂਠ ਬੋਲਦੀ ਤੇਰੀ ਕੁੜੀ।
ਉਹ ਤੇ ਨਿਆਣੀ ਆ ਵਿਚਾਰੀ। ਆਹੋ, ਉਹਨੂੰ ਕੀ ਕਹਿੰਦੇ ਹੋ? ਜਿਹੜੀ ਗੱਲ ਕਰਨੀ ਸਾਡੇ ਨਾਲ ਕਰਿਆ ਕਰੋ, ਆ ਕੇ ਵਿਚਾਰੀ ਨਿਆਣੀ ਨਾਲ ਤੁਸੀਂ ਗੱਲਾਂ ਕਰ ਦਿੰਦੇ।
ਹੂੰ, ਸਾਡੇ ਘਰ ਨਾ ਆਇਆ ਕਰ, ਨਿੱਕੇ ਨਿੱਕੇ ਗੱਲਾਂ ਆਣ ਕੇ ਤੇ ਮਾਂ ਨੂੰ ਦੱਸਦੀ ਰਹਿੰਦੀ ਆ।
ਉਹਨੂੰ ਬੋਲੋ।
ਆਪਣੇ ਨਿਆਣੇ ਨੂੰ ਸਾਂਭ ਕੇ ਰੱਖਿਆ ਕਰੋ, ਸਾਡੇ ਘਰ ਨਾ ਭੇਜਿਆ ਕਰੋ।
ਆਪ ਆਪਣੇ ਭਾਂਡੇ ਸਾਂਭ ਕੇ ਰੱਖੋ ਉੱਥੇ, ਅਸੀਂ ਨੀ ਲਿਆਂਦੇ ਚੁੱਕ ਕੇ।
ਤੇ ਜਿਹੜੇ ਫਿਰ ਖੜੇ ਆ ਤੇ ਖੜੇ ਹੀ ਆ ਭਾਂਡੇ। ਦਾਲ ਦਾ ਤੁਸੀਂ ਲੰਗਰ ਲਾਇਆ ਸੀ ਤੇ ਤੁਹਾਡੀ ਕੁੜੀ ਨੇ ਡੋਂਗਾ ਭਰਵਾ ਕੇ ਦਾਲ ਦਾ ਨਹੀਂ ਖੜਿਆ। ਕਿੱਥੇ ਆ ਡੋਂਗਾ ਉਹ?
ਤੇ ਡੋਂਗਾ ਵਾਪਸ ਹੀ ਕਰ ਗਿਆ ਤੁਹਾਡੇ ਘਰੇ?
ਕੋਈ ਵੀ ਨਹੀਂ ਡੋਂਗਾ ਵਾਪਸ ਆਇਆ। ਸਾਡਾ ਤੇ ਸੈੱਟ ਖਰਾਬ ਕਰਕੇ ਰੱਖ ਦਿੱਤਾ ਤੁਸੀਂ।
ਅਸੀਂ ਤੁਹਾਡੇ ਡੋਂਗੇ ਨਾ, ਸਾਡੇ ਘਰ ਸਾਟੀ ਨਹੀਂ ਕੋਈ ਕਿ ਤੁਹਾਡੇ ਘਰ ਚੁੱਕ ਲੈਂਦੇ ਸਾਰੇ।
ਚੁੱਕ ਕੇ ਲਿਆਂਦੇ ਕਿੱਥੋਂ ਕਿੱਥੋਂ ਚੁੱਕ ਕੇ ਲਿਆਂਦੇ ਤੁਸੀਂ ਭਾਂਡੇ? ਆਹ ਜਿਹੜੀ ਤੁਸੀਂ ਅਲਮਾਰੀ ਭਰੀ, ਕਿੱਥੋਂ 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 ਚੁੱਕ ਕੇ ਲਿਆਂਦੇ ਤੁਸੀਂ ਭਾਂਡੇ?
ਲੱਭ ਲੱਭ ਵਿੱਚ ਕੋਈ ਹੈ ਤੇਰਾ ਭਾਂਡਾ ਤੇ ਭਾਂਡਾ ਹੈ ਤੇ ਲੈ ਜਾ ਚੁੱਕੀ ਵਿੱਚੋਂ ਕੋਈ।
ਸਾਡੇ ਘਰ ਨਾ ਆਇਆ ਕਰੋ।
ਗੱਲਾਂ ਮਾਰਦੀ ਐ ਇਹ।
ਮੰਮੀ ਆ ਗਏ ਹੋ?
ਹਾਂਜੀ, ਆ ਗਈ ਆ।
ਅੱਛਾ, ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਆ।
ਹਾਂ ਠੀਕ ਹੈ। ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਮੈਂ ਪੀਣਾ, ਮੈਂ ਚਾਹ ਪੀ ਕੇ ਆਈ ਹਾਂ।
ਠੀਕ ਹੈ, ਬਹਿ ਜਾਓ।
ਬੈਠੀ। ਚੱਲ ਸਾਂਝੇ, ਪਰੇ ਹੱਥ।
ਸਾਂਝਾ ਅੱਜ ਕਾਰਨਾਮਾ ਕਰਕੇ ਆਇਆ।
ਕੀ ਕਰਨਾ ਮੈਂ ਘਰ ਆਈ ਆ?
ਤੁਹਾਨੂੰ ਮੈਂ ਕਿਹਾ ਇਹਨੂੰ ਨਾਲ ਲੈ ਜਾਓ, ਤੁਸੀਂ ਖੜਿਆ ਨਹੀਂ।
ਤੇ ਜ਼ਰੂਰੀ ਥੋੜਾ ਜਿੱਥੇ ਜਾਵਾਂ ਮੈਂ ਨਾਲ ਹੀ ਲੈ ਕੇ ਜਾਵਾਂ ਇਹਨੂੰ?
ਤੇ ਇਹ ਤੇ ਗੁਆਂਢੀ ਦੇ ਘਰ ਲੜ ਕੇ ਹੀ ਜਾ ਕੇ।
ਗੁਆਂਢੀ ਨਾਲ ਲੜਨ ਗਈ ਸੀ? ਲੜਨ ਗਈ ਸੀ ਅੱਜ?
ਹਾਂ।
ਕੀ ਕਰਨ ਗਈ ਤੂੰ ਉੱਧਰ?
ਮੈਂ ਕਿਹਾ ਖੇਡਣ ਡਈ।
ਖੇਡਣ ਗਈ? ਤੇਰੇ ਕੋਲ ਆਪਣੇ ਵੀਰ ਨਾਲ ਨੀ ਖੇਡੇਗਾ ਘਰ? ਤੂੰ ਉੱਥੇ ਖੇਡਣ ਗਈ ਹੈ? ਕੀ ਆਂਦੀ ਸੀ?
ਇਹ ਤੇ ਖੇਡਣ ਗਈ ਤੇ ਉਹ ਆਂਟੀ ਦੇ ਇਹਦੇ ਦੁਆਲੇ ਹੀ ਹੋ ਗਏ, ਲੜੇ ਇਹਦੇ ਨਾਲ।
ਕੀ ਆਂਦੀ? ਕੀ ਆਂਦੀ ਸੀ?
ਤੁਸੀਂ ਦੱਸੋ ਕਿ ਜਿਹੜੀ ਅਲਮਾਰੀ ਭਰੀ ਭਾਂਡਿਆਂ ਨਾਲ ਲੋਕਾਂ ਘਰੋਂ ਚੁੱਕ ਕੇ ਲਿਆਂਦੀ ਹੈ?
ਲੋਕਾਂ ਕੋਲ ਚੁੱਕ ਕੇ ਲਿਆਂਦੇ ਆ।
ਉਹ ਕਹਿੰਦੇ ਸਾਡੇ ਚਮਚੇ ਨੀ ਲੱਭਦੇ, ਡੋਂਗੇ ਨੀ ਲੱਭਦੇ।
ਨਹੀਂ ਤੇ ਉਹਨਾਂ ਦੇ ਚਿਮਟੇ ਡੂੰਘੇ ਹੀ ਆਏ ਆ।
ਕਹਿੰਦੇ ਸਾਡੇ ਤੁਸੀਂ ਸਾਰੇ ਸਾਂਭ ਲਏ, ਸਾਡੇ ਪੱਚੀ ਚਮਚੇ ਤੇ ਦੋ ਹੀ ਰਹਿ ਗਏ ਵਿੱਚ, ਤੁਸੀਂ ਵਾਪਸ ਨਹੀਂ ਕੀਤੇ। ਡੋਂਗੇ ਆ ਤੇ ਡੋਂਗੇ ਨਹੀਂ ਲੱਭਦੇ।
ਏਦਾਂ ਆਂਦੀ ਸੀ?
ਇਹਨੂੰ ਕਹਿੰਦੀ, ਮੈਂ ਨਿਆਣੀ ਨੂੰ ਕੀ ਕਹਿਣ ਪਈ ਹੈ, ਵਿਚਾਰੀ ਨੂੰ ਕੀ ਪਤਾ ਹੈ।
ਤੈਨੂੰ ਆਂਦੀ ਭਾਂਡੇ ਚੁੱਕੇ ਆ?
ਹਾਂ।
ਇਹਨੂੰ ਮੈਂ ਦੱਸ ਦਿੰਦੀ ਤੇ ਜੁਰਤ ਕਿੱਦਾਂ ਪਈ ਮੇਰੀ ਪੋਤਰੀ ਨਾਲ ਲੜਨ ਦੀ ਤੇ ਮੇਰੀ ਪੋਤਰੀ ਚੋਰੀ ਦਾ ਇਲਜ਼ਾਮ ਲਾਉਂਦੀ।
ਕਦੀ ਕਹਿੰਦੀ ਦੁਪਹਿਰੇ ਨਿਆਣੇ ਆ ਜਾਂਦੇ ਆ, ਨ- ਲੋਕਾਂ ਦੇ ਨਿਆਣੇ ਸੌਣਾ ਹੁੰਦਾ ਹੈ।
ਨਹੀਂ ਕਿ ਸਾਡੇ ਤਾਂ ਨਿਆਣੇ ਫਿਰਦੇ, ਤੂੰ ਤੇ ਆਪ ਦੁਪਹਿਰੇ ਫਿਰਦੀ ਤੇ ਤੁਰੀ ਫਿਰਦੀ ਕਦੇ ਉੱਧਰ ਕਦੇ ਉੱਧਰ।
ਹਾਂ, ਕਹਿ ਕੇ ਆਓ, ਗੱਲਾਂ ਕਰਕੇ ਆਓ ਉਹਨੂੰ ਤੇਰੀ ਚਾਰ।
ਨਹੀਂ, ਇਹਨੂੰ ਮੈਂ ਦੱਸ ਕੇ ਆਉਂਦੀ ਵੀ ਤੇਰੀ ਜੁਰਤ ਕਿੱਦਾਂ ਪਈ ਮੇਰੀ ਪੋਤਰੀ ਨੂੰ ਗੱਲਾਂ ਕਰਨ ਦੀ। ਤੈਨੂੰ ਗੱਲਾਂ ਕੀਤੀਆਂ, ਮੈਂ ਦੱਸ ਕੇ ਆਉਂਦੀ ਹਾਂ। ਉਹ ਤੇ ਮੈਂ ਗੁੱਤ ਮੁੰਨ ਕੇ ਆਉਂਦੀ ਜਾ ਕੇ, ਵੇਖੀ ਸਹੀ ਜਾ ਕੇ। ਕੀ ਕੀ ਕਹਿੰਦੇ ਸੀਗੇ?
ਕਹਿੰਦੇ ਤੂੰ ਮੇਰੇ ਭਾਂਡੇ ਚੁੱਕ ਕੇ ਲੈ ਗਈ।
ਭਾਂਡੇ ਚੁੱਕ ਕੇ ਲੱਗੀ? ਕਿਹੜੇ ਕਿਹੜੇ ਭਾਂਡੇ?
ਉਹ ਕਹਿੰਦੇ ਤੂੰ ਮੇਰੇ ਭਾਂਡੇ ਚੁੱਕ ਕੇ ਲੈ ਗਈ।
ਕਿਹੜੇ ਭਾਂਡੇ ਲਿਆਂਦੇ ਚੁੱਕ ਕੇ ਅਸੀਂ?
ਉਹਨਾਂ ਬੋਲੋ।
ਉਹਨੂੰ ਬੋਲਣ ਨੂੰ ਦੱਸਦੀ ਕਿਹੜੇ ਕਿਹੜੇ ਲਿਆਂਦੇ ਭਾਂਡੇ, ਮੈਂ ਦੱਸਣੀ ਜਾ ਕੇ। ਚੰਗਾ।
ਚਮਚੇ ਤਾਂ ਹੋਰ ਗਲਾਸ।
ਚਿਮਟੇ ਦਾ ਗਲਾਸ, ਇਹਨੂੰ ਮੈਂ ਦੱਸਣੀ, ਗਲਾਸਾਂ ਵਾਲੀ ਵੱਡੀ ਆਈ ਐ। ਹੈ ਨੀ ਕਿਰਪਾਲ, ਗੁਰਪਾਲ।
ਹਾਂਜੀ।
ਤੇ ਤੂੰ ਮੇਰੇ ਘਰ ਕੀ ਕਹਿ ਕੇ ਆਈ ਆਂ ਜਾ ਕੇ?
ਕੀ ਕਿਹਾ ਵਾ?
ਨਹੀਂ, ਤੂੰ ਮੇਰੀ ਪੋਤੀ ਦੇ ਤੁਹਾਡੇ ਘਰ ਖੇਡਣ ਆ ਗਈ ਸੀ। ਚਲੋ ਮੈਂ ਕਿਤੇ ਗਈ ਸੀ, ਨਹੀਂ ਨਾਲ ਲੈ ਕੇ ਗਈ। ਉਹ ਜੇ ਖੇਡਣ ਆ ਗਈ, ਤੂੰ ਕੀ ਚੋਰੀ ਦਾ ਇਲਜ਼ਾਮ ਲਾਉਣ ਡਈ ਇੱਥੇ?
ਹਾਏ ਨੀ, ਕਿੱਡਾ ਝੂਠ ਬੋਲਦੀ। ਪਹਿਲੇ ਤੇਰੀ ਪੋਤਰੀ ਨੇ ਝੂਠ ਬੋਲਿਆ, ਫਿਰ ਤੇਰੀ ਨੂੰਹ ਨੇ ਝੂਠ ਬੋਲਿਆ, ਹੁਣ ਤੂੰ ਝੂਠ ਬੋਲਣ ਡਈ ਏ।
ਨਹੀਂ, ਕੀ ਉਹਨੇ ਕੀ ਝੂਠ ਬੋਲਿਆ? ਉਹ ਤਾਂ ਕਹਿੰਦੀ ਆਂਟੀ ਮੈਨੂੰ ਕਹਿੰਦੀ ਤੂੰ ਸਾਡੇ ਚਿਮਟੇ ਲੈ ਗਈ ਏ, ਤੂੰ ਸਾਡੇ ਗਲਾਸ ਚੁੱਕ ਕੇ ਖੜੇ, ਤੂੰ ਸਾਡੇ ਡੂੰਘੇ ਚੁੱਕ ਕੇ ਖੜੇ। ਭਲੀਏ ਮਾਨਸੇ, ਮੈਨੂੰ ਦੱਸ ਪਹਿਲਾਂ ਜਾ ਕੇ ਮੇਰੀ ਅਲਮਾਰੀ 'ਚ ਕਿਹੜਾ ਕਿਹੜਾ ਤੇਰਾ ਭਾਂਡਾ ਹੈ?
ਨੀ ਖੜੇ ਨਹੀਂ ਫਿਰ।
ਨਹੀਂ, ਭਾਂਡੇ ਤੇ ਮੈਂ ਆਪ ਦੁਨੀਆ ਭਰ ਦੇ ਬਣਾਏ ਆ, ਤੂੰ ਵੱਡੀ ਭਾਂਡਿਆਂ ਵਾਲੀ ਆਈ ਏ।
ਮੇਰੀ ਗੱਲ ਸੁਣ, ਜਦੋਂ ਸਾਡੇ ਘਰ ਲੰਗਰ ਲੱਗਾ ਸੀ, ਤੁਸੀਂ ਦਾਲ ਦਾ ਡੋਂਗਾ ਭਰਾ ਕੇ ਖੜਿਆ ਸੀ ਜਾਂ ਨਹੀਂ ਖੜਿਆ? ਕਿੱਥੇ ਆ ਡੋਂਗਾ?
ਨਹੀਂ, ਉਹ ਹੀ ਡੂੰਘਾ ਉਸ ਵੇਲੇ ਵਾਪਸ ਕਰਕੇ ਆਏ ਸੀ।
ਸਾਡੇ ਘਰ ਨਹੀਂ ਆਇਆ।
ਜੇ ਤੇਰਾ ਡੂੰਘਾ ਤਾਂ ਵਾ ਉੱਥੋਂ ਲੱਭ ਲਾ ਜਾ ਕੇ, ਪਛਾਣ ਲਾ, ਜੇ ਤੇਰਾ ਵਿੱਚ ਹੈਗਾ ਪਛਾਣ ਲਾ।
ਮੈਂ ਤੇ ਕਹਿੰਦੀ ਜਿੰਨੀ ਅਲਮਾਰੇ ਨਾਲ ਭਾਂਡੇ ਪਾਇਆ ਪਰੀ ਹੈ ਨਾ, ਸਾਰੀ ਅਲਮਾਰੀ ਲੋਕਾਂ ਘਰੋਂ ਮੰਗ ਮੰਗ ਕੇ ਲਿਆਂਦੇ ਤੁਸੀਂ।
ਐਵੇਂ ਮੰਗ ਮੰਗ ਕੇ ਲਿਆਂਦੇ। ਤੂੰ ਵੱਡੀ ਭਾਂਡਿਆਂ ਵਾਲੀ, ਮੈਂ ਤੈਨੂੰ ਸਾਰੀ ਜਾਣਨੀ ਆ। ਤੂੰ ਵੱਡੀ ਭਲੀ ਮਾਨਸ, ਜਾ ਕੇ ਖਬਰਦਾਰ ਜੇ ਮੇਰੀ ਪੋਤੀ ਦੇ ਨਾਂ ਲਾ ਜਾ।
ਜਦੋਂ ਤੁਸੀਂ ਸਾਡੇ ਘਰੋਂ, ਜਿੱਦਣ ਤੁਸੀਂ ਸਾਡੇ ਘਰੋਂ ਹੋ ਕੇ ਜਾਂਦੇ ਹੋ ਨਾ, ਜਾਂ ਤੇਰੀ ਨੂੰਹ ਹੋ ਕੇ ਚੱਲ ਜੇ ਜਾਂ ਤੂੰ ਹੋ ਕੇ ਚੱਲ ਜੇ, ਉਦੋਂ ਸਾਡੇ ਘਰੋਂ ਵੱਡੇ ਪਤੀਲੇ ਨਹੀਂ ਲੱਭਦੇ, ਵੱਡੀਆਂ ਕੜਾਹੀਆਂ ਨਹੀਂ ਲੱਭਦੇ। ਮੈਂ ਫਿਰ ਕੀ ਕਰਾਂ? ਤੁਸੀਂ ਭਾਂਡੇ ਚੋਰ ਹੋ, ਭਾਂਡੇ ਚੋਰ।
ਨਹੀਂ, ਅਸੀਂ ਉਹ ਲੋਕ ਤਾਂ ਝੋਲੀ ਚ ਲਗਾ ਕੇ ਲੈ ਜਾਂਦੇ ਕੜਾਹੀਆਂ ਦੇ ਪਤੀਲੇ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਮੇਰੀ ਨੂੰਹ ਚੋਰ ਨਹੀਂ ਆ, ਮੈਂ ਚੋਰ ਨਹੀਂ ਦੇਖਦੀ, ਮੇਰੇ ਮੂੰਹ ਤੇ ਚੋਰ ਨਹੀਂ ਲਿਖਿਆ।
ਪਹਿਲੇ ਤੇ ਧੀ ਆ- ਪੋਤਰੀ ਆਂਦੀ ਆ, ਚਮਚੇ ਲੁਕਾ ਕੇ ਲੈ ਜਾਂਦੀ, ਤੁਸੀਂ ਆਂਦੇ ਸਾਡੀਆਂ ਕੜਾਈਆਂ ਲੈ ਜਾਂਦੇ। ਅਸੀਂ ਕੀ ਕਰੀਏ ਫਿਰ? ਤੁਹਾਨੂੰ ਭਾਂਡੇ ਚੋਰੀ ਕਹਿਣਾ ਵਾ।
ਖਬਰਦਾਰ ਪਰ ਚੱਪਲ ਜਿਹਨੀ ਮੇਰੀ ਪੋਤੀ ਦਾ ਨਾਂ ਲਾਇਆ ਤੇ ਮੈਂ ਤੇ ਖਾਖਾਂ ਪਾੜ ਨੂੰ ਜੇ ਇੱਕ ਤਾਂ ਨਾਂ ਲਾਤਾ ਨਾ ਮੁੜ ਕੇ ਆਈ ਸਹੀ, ਤੁਹਾਡੇ ਘਰ ਨਾ ਆਈ।
ਨਹੀਂ ਜਾ ਭੈਣਾ, ਅਸੀਂ ਨਹੀਂ ਆਉਂਦੇ ਤੇਰੇ ਘਰ, ਜਾ ਜਾ, ਅਸੀਂ ਨਹੀਂ ਆਉਂਦੇ।
ਆ ਬਿਲਕੁਲ ਮੇਰੇ ਘਰ ਨਾ ਆਈ। ਆਹੋ, ਆਏ ਕਿ ਤੇਰੇ ਖਾਖਾਂ ਪਾੜੂ ਮੈਂ ਚੰਗੀ ਤਰ੍ਹਾਂ।
ਪਤਾ ਨੀ ਕਿੱਥੋਂ
ਤੂੰ ਮੇਰਾ ਖਹਿੜਾ ਛੱਡ ਮੇਰੇ ਘਰ ਦਾ।
ਵੱਡੀ ਲੜਾਕੀ ਜਨਾਨੀ ਆ। ਨੀ ਗੱਲ ਸੁਣ, ਕੀ ਬੋਲ ਕੇ ਚੱਲੀ ਏ?
ਦੱਸ।
ਅੱਖ ਅੱਖਾਂ ਕੀ ਹੁੰਦਾ ਵਾ?
ਤੂੰ ਪੁੱਛ ਕੇ ਅੰਬ ਲੈਣੇ ਆ, ਜੇ ਤੇਰੀਆਂ ਪੱਟਣੀਆਂ ਨਾ ਫਿਰ ਤੈਨੂੰ ਪਤਾ ਲੱਗੂ ਖਾਖਾਂ ਕੀ ਹੁੰਦੀਆਂ।
ਨਹੀਂ ਹੁੰਦਾ ਕੀ ਹੈ ਖਾਖਾਂ?
ਮੈਂ ਕਿਹਾ ਤੇ ਪੱਟ ਲਈਆਂ ਪਤਾ ਲੱਗ ਜੂ। ਤੂੰ ਅੰਬ ਲੈਣੇ ਆ, ਕੰਮ ਕਰ ਆਪਣਾ।
ਹਾਏ ਹਾਏ, ਇਹ ਖਾਖਾਂ ਕੀ ਹੁੰਦਾ ਵਾ? ਪਤਾ ਨਹੀਂ ਕੀ ਬੋਲ ਗਈ ਆ। ਇਹ ਪੇਂਡੂ ਹੈਗੀ, ਇਹਨੂੰ ਬੋਲਣ ਦਾ ਪਤਾ ਲੱਗਦਾ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ। ਅਸੀਂ ਤੇ ਪੜ੍ਹੇ ਲਿਖੇ ਇੰਟੈਲੀਜੈਂਟ ਬੰਦੇ ਆ, ਅਸੀਂ ਤੇ ਇੰਗਲਿਸ਼ ਹੀ ਬੋਲਾਂਗੇ, ਜੋ ਵਰਡ ਬੋਲਾਂਗੇ। ਪਤਾ ਨਹੀਂ ਖਾਖਾਂ ਕੀ ਹੁੰਦਾ ਜੇ, ਕਮੈਂਟ 'ਚ ਦੱਸ ਦਿਓ ਜੇ ਖਾਖਾਂ ਕੀ ਹੁੰਦਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੂੰ ਖਾਖਾਂ ਦੱਸੋ ਕੀ ਹੁੰਦੀਆਂ, ਜਦੋਂ ਪੱਟਣੀਆਂ ਖਾਖਾਂ ਫੇਰ ਪਤਾ ਲੱਗੂ ਵੀ ਖਾਖਾਂ ਕੀ ਹੁੰਦੀਆਂ ਨੇ।
ਵੈਸੇ ਹੁੰਦਾ ਕੀ ਆ?
ਮਰਾਸ਼ਾਂ ਹੁੰਦੀਆਂ ਨੇ।
ਇਹ ਜਿਹੜੀਆਂ ਬਰਾਸ਼ਾਂ ਹੁੰਦੀਆਂ ਨਾ, ਉਹਨੂੰ ਕਹਿੰਦੇ ਖਾਖਾਂ। ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇਹ ਵੀਡੀਓ ਪਏਗੀ saanjhdabachpan ਤੇ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। Okay, thank.